ਥੋੜ੍ਹੇ ਜਿਹੇ ਪੈਸੇ ਲਾ ਕੇ ਤੁਸੀਂ ਇੱਕ ਲਗਜ਼ਰੀ ਬ੍ਰਾਂਡ ਦਾ ਸਵਾਦ ਲੈ ਸਕਦੇ ਹੋ। ਜਾਂ ਸਟੇਟਸ ਸਿੰਬਲ ਹੈ ਕੋਈ ਵੀ, ਹਾਂ ਵੀ ਆਪਾਂ ਸਟੇਟਸ ਦੇ ਹਿਸਾਬ ਨਾਲ ਆਪਾਂ ਨੂੰ ਵੱਡੀ ਗੱਡੀ ਚਾਹੀਦੀ ਹੈ ਪਰ ਆਪਣੇ ਕੋਲ ਬਜਟ ਥੋੜ੍ਹਾ, ਤਾਂ ਤੁਹਾਡੇ ਵਾਸਤੇ ਬੈਸਟ ਗੱਡੀ। ਅੱਜ ਕੱਲ੍ਹ ਚੱਲਦਾ ਵੀ ਜਿਵੇਂ ਡੋਲਿਆਂ ਵਾਸਤੇ ਜੈਗੁਆਰ ਬਹੁਤ ਵਧੀਆ ਬੁੱਕ ਹੁੰਦੀ ਆ। ਲਗਭਗ ਤੁਹਾਡੇ ਥੋੜ੍ਹੇ ਜਿਹੇ ਪੈਸੇ ਲਾ ਕੇ ਤੁਸੀਂ ਵਧੀਆ ਆਪਦਾ ਇਨਕਮ ਸੋਰਸ ਖੜ੍ਹਾ ਕਰ ਸਕਦੇ ਹੋ, ਕਿਉਂਕਿ ਗੱਡੀ ਦਾ ਜਿਹੜਾ ਬਜਟ 6 ਲੱਖ ਰੁਪਈਆ, 6 ਲੱਖ ਤੁਸੀਂ ਜਿਵੇਂ ਹੁਣ ਆਪਾਂ ਕਹਿੰਦੇ ਬਲੈਕ ਕਲਰ ਦੇ ਕਿਵੇਂ ਚਲਾਈਏ ਜੀ, ਤੁਹਾਨੂੰ ਅਸੀਂ ਨੰਬਰ ਦੇ ਸਕਦੇ ਹਾਂ ਉਹ ਬੰਦੇ ਦਾ ਜਿਹੜਾ ਇਹਨੂੰ ਮਤਲਬ ਅੱਜ ਕੱਲ੍ਹ ਚੱਲਦਾ ਵੀ ਸਟਿੱਕਰ ਲਾ ਦਿੰਦੇ ਨੇ, ਮਤਲਬ ਕੋਈ ਜੱਜ ਹੀ ਨਹੀਂ ਕਰ ਸਕਦਾ, ਗ੍ਰਾਫਿਕ ਲਾ ਕੇ ਉਹਨੂੰ ਯਾਨੀ ਐਂ ਲਾ ਲਓ ਵੀ ਇਹਨੂੰ ਬਿਲਕੁਲ ਵਾਈਟ ਕਰ ਦੇਣਗੇ ਬਲੈਕ ਤੋਂ, ਤੇ ਨੀਚੇ ਓਰੀਜਨਲ ਕਲਰ ਹੀ ਰਹੂਗਾ, ਜਦੋਂ ਮਰਜ਼ੀ ਉਹਨੂੰ ਉਤਾਰ ਦਿਓ। ਤੇ ਇਸ ਤਰ੍ਹਾਂ ਦੇ ਕੰਮ 'ਚ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ ਤੇ ਵਧੀਆ ਆਮਦਨ ਲਗਭਗ ਐ ਮੰਨੋ ਵੀ ਹੁਣ ਅੱਗੇ ਵਿਆਹਾਂ ਦਾ ਸੀਜ਼ਨ ਚੱਲਣ ਵਾਲਾ, ਤੁਹਾਡੇ ਵਾਸਤੇ ਬੈਸਟ ਕਾਰ ਹੈ, ਕਿਉਂਕਿ ਸਾਡੇ ਏਰੀਏ 'ਚ ਤਾਂ ਇੱਕ ਅੱਧੀ ਗੱਡੀ ਹੋਣੀ ਆ, ਤੁਹਾਨੂੰ ਦੱਸੀਏ ਜੇ ਲਾਈਏ ਤਾਂ ਮਤਲਬ ਜੇ ਕੋਈ ਭਰਾ ਸਾਡਾ ਇੱਦਾਂ ਦਾ ਕੰਮ ਵੀ ਕਰਨਾ ਚਾਹੁੰਦਾ ਤਾਂ ਇਹ ਗੱਡੀ ਤੋਂ ਕਰ ਸਕਦਾ ਗਾ। ਪਰ ਕਰ ਲਿਓ ਫੋਨ ਜਲਦੀ, ਕਿਉਂਕਿ ਗੱਡੀ ਜਲਦੀ ਵਿਕ ਜਾਣੀ ਹੈ। ਵੀਡੀਓ ਪੈਂਦੇ ਸਾਰ ਜਿਹਨੂੰ ਲੋੜ ਹੈ ਫਟਾਫਟ ਕਾਲ ਕਰਕੇ ਸਾਡੇ ਨਾਲ ਸੰਪਰਕ ਕਰਕੇ ਗੱਡੀ ਬੁੱਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਅਮਰਗੜ੍ਹ ਤੋਂ। ਅੱਜ ਦੀ ਵੀਡੀਓ ਬਹੁਤ ਸਪੈਸ਼ਲ ਹੈ। ਇਹੋ ਜਿਹੀ ਗੱਡੀ ਤੁਹਾਨੂੰ ਦੇਣ ਜਾ ਰਹੇ ਹਾਂ ਵੀ ਜਿਹੜੀ ਗੱਡੀ ਆਮ ਮਾਰਕੀਟ ਦੇ ਵਿੱਚ ਬਹੁਤ ਹਾਈ ਰੇਟ ਦੇ ਉੱਤੇ ਮਿਲਦੀ ਆ। ਨਵੀਂ ਦਾ ਰੇਟ ਲਗਭਗ ਲਾਈਏ ਤਾਂ 65 ਤੋਂ 70 ਲੱਖ ਰੁਪਈਆ, ਤੇ ਜਿਹੜਾ ਸਾਡੇ ਕੋਲ ਇਸ ਟਾਈਮ ਸਾਡੀ ਬ੍ਰਾਂਚ ਅਮਰਗੜ੍ਹ ਕੋਲੇ ਇਹ ਗੱਡੀ ਆਈ ਹੋਈ ਆ ਤੇ ਬਹੁਤ ਵਾਜਬ ਮੁੱਲ ਦੇ ਵਿੱਚ ਅਸੀਂ ਗੱਡੀ ਇਹ ਤੁਹਾਨੂੰ ਪ੍ਰੋਵਾਈਡ ਕਰਾ ਕੇ ਦਵਾਂਗੇ। ਵੀਡੀਓ ਨੂੰ ਫੁੱਲ ਦੇਖਿਓ ਤੇ ਵੀਡੀਓ ਦੇ ਵਿੱਚ ਬਹੁਤ ਗੱਲਾਂ ਤੁਹਾਨੂੰ ਇਸ ਗੱਡੀ ਦੇ ਫੀਚਰਸ ਵਗੈਰਾ ਦੱਸਾਂਗੇ, ਗੱਡੀ ਦੀ ਸਪੀਡ ਦੱਸਾਂਗੇ, ਫੁੱਲ ਰਿਵਿਊ ਰਿਪੋਰਟ ਹੈ ਮਤਲਬ ਪੂਰੀ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਤਾਂ, ਤੇ ਤਾਂ ਕਿ ਤੁਹਾਨੂੰ ਜਿੱਥੇ ਵੀ ਬੈਠੇ ਹੋ ਤੁਹਾਡਾ ਜੀ ਕਰੇ ਵੀ ਉੱਥੋਂ ਹੀ ਤੁਸੀਂ ਸਾਈ ਪਾ ਕੇ ਇਹ ਗੱਡੀ ਨੂੰ ਖਰੀਦ ਸਕਦੇ ਹੋ। ਕੋਈ ਵੀ ਇਹੋ ਜਿਹਾ ਹਿਡਨ ਰਿਪੋਰਟ ਜਿਹੜੀ ਹੈਗੀ ਆ ਉਹ ਨਹੀਂ ਰੱਖੀ ਜਾਊਗੀ, ਜੋ ਹੈ ਕਲੀਅਰ ਤੁਹਾਨੂੰ ਦੱਸਿਆ ਜਾਊਗਾ। ਇੰਜਨ ਬਾਰੇ, ਗੇਅਰ ਬਾਰੇ, ਬਾਡੀ ਬਾਰੇ, ਇੰਟੀਰੀਅਰ ਬਾਰੇ, ਐਕਸਟੀਰੀਅਰ ਬਾਰੇ, ਬੂਟ ਸਪੇਸ ਬਾਰੇ, ਹਰ ਚੀਜ਼ ਬਾਰੇ ਤੁਹਾਨੂੰ ਨੌਲੇਜ ਦਿੱਤੀ ਜਾਊਗੀ। ਤੇ ਗੱਲ ਕਰਦੇ ਹਾਂ ਆਪਾਂ, ਗੱਡੀ ਤੁਹਾਡੇ ਸਾਹਮਣੇ ਖੜ੍ਹੀ ਆ ਜਿਹੜੀ, ਇਹ ਗੱਡੀ ਹੈਗੀ ਆ ਜੀ ਜੈਗੁਆਰ ਕਾਰ, ਲਗਜ਼ਰੀ ਬ੍ਰਾਂਡ, XF model ਦੇ ਵਿੱਚ ਹੈ। ਬਹੁਤ ਸੋਹਣੀ ਗੱਡੀ ਹੈ। ਜਦੋਂ ਗੱਡੀ ਇੰਡੀਆ ਦੀ ਰੋਡ ਤੇ ਆਈਆਂ ਨੇ ਇਹ ਗੱਡੀਆਂ 2010 ਦੇ ਵਿੱਚ, ਮਤਲਬ ਪਹਿਲੇ ਵਾਲਾ ਮਾਡਲ ਹੈ ਜਮੀ ਜਦੋਂ ਇੰਡੀਆ ਦੇ ਵਿੱਚ ਆਈ ਹੈ, ਤੇ ਗੱਡੀ ਬਹੁਤ ਸ਼ਾਨਦਾਰ ਹੈ ਤੇ ਆਈ ਹੋਈ ਹੈ ਸਾਡੇ ਕੋਲ ਬੰਬੇ ਤੋਂ ਇਹ ਗੱਡੀ। ਪਰ ਗੱਡੀ ਜੇ ਤੁਹਾਨੂੰ ਬਾਅਦ ਚ ਦੱਸਾਂਗੇ ਗੱਡੀ ਕਿਹਦੀ ਨਵੀਂ ਪਰਚੇਜ ਕਰੀ ਹੋਈ ਹੈ, ਕਿਹਦੀ ਕੰਪਨੀ ਦੀ ਗੱਡੀ ਹੈ, ਚਲੋ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਹਾਂ। ਇਹ ਗੱਡੀ ਹੈਗੀ ਆ ਰਤਨ ਟਾਟਾ ਦੀ ਕੰਪਨੀ ਦੀ ਕਾਰ ਹੈ ਇਹ, ਤੇ ਉਹਨਾਂ ਕੋਲੇ ਆਪਦੇ ਕੋਲ ਹੀ ਸੀ ਗੱਡੀ ਇਹ। ਉਸ ਤੋਂ ਬਾਅਦ ਉਹਨਾਂ ਦੇ ਕਿਸੇ EMPLOYEE ਸੀ, ਉਹਨਾਂ ਨੇ ਖਰੀਦੀ ਸੀ ਔਰ ਸੈਕਿੰਡ ਓਨਰ 'ਚ ਕਾਰ ਹੈ ਇਹ। ਤੇ ਗੱਡੀ ਪੂਰੀ ਵਧੀਆ ਡੀਜ਼ਲ ਵਰਜਨ ਦੇ ਵਿੱਚ ਆ। ਆਓ ਤੁਹਾਨੂੰ ਇਹ ਗੱਡੀ ਬਾਰੇ ਥੋੜ੍ਹੇ ਜਿਹੇ ਫਰੰਟ ਤੋਂ ਪਹਿਲਾਂ ਤੁਹਾਨੂੰ ਸ਼ੁਰੂ ਕਰਦੇ ਹਾਂ। ਫਰੰਟ ਦੇਖੋ ਗੱਡੀ ਦਾ, ਬਹੁਤ ਟੌਪ ਦਾ ਗੱਡੀ ਦਾ, ਤੇ ਜੈਗੁਆਰ ਮਤਲਬ ਚੀਤਾ, ਦੇਖੋ ਜੀ, ਚੀਤੇ ਦਾ ਮਾਰਕਾ। ਔਰ ਗੱਡੀ ਫਰੰਟ ਤੋਂ ਪੂਰੀ ਭਰੀ ਭਰੀ ਤੁਹਾਨੂੰ ਲੱਗ ਰਹੀ ਹੈ, ਪ੍ਰੋਜੈਕਟਰ ਲਾਈਟਾਂ ਦੇ ਨਾਲ ਹੈ। ਤੇ ਜਿਹੜਾ ਮਤਲਬ ਲਗਭਗ ਓਰੀਜਨਲ ਹੀ ਆ ਗੱਡੀ, ਤੁਹਾਨੂੰ ਦੱਸਦੇ ਜਾਵਾਂਗੇ। ਬੋਨਟ ਵਗੈਰਾ ਓਰੀਜਨਲ ਪੇਂਟ ਦੇ ਵਿੱਚ ਆ ਗੱਡੀ ਦਾ। ਫਰੰਟ ਸ਼ੀਸ਼ਾ ਵੀ ਨਾਲ ਦਾ ਹੀ ਆ ਤੇ ਨਾਲ ਦਾ ਹੀ ਆ ਹਰ ਚੀਜ਼ ਹਾਲੇ ਤੱਕ। ਦੇਖੋ, ਰਬੜਾਂ ਵੀ ਤੁਸੀਂ ਦੇਖੋਗੇ, ਨੇੜਿਓਂ ਦਿਖਾਉਂਦੇ ਤੁਹਾਨੂੰ। ਤੇ ਮਤਲਬ ਸੁੱਕੀਆਂ ਪਈਆਂ ਪਰ ਹੈਗੀਆਂ ਨਾਲ ਦੀਆਂ ਨੇ ਸ਼ੀਸ਼ੇ ਦੀਆਂ। ਤੇ ਅਲੋਏ ਵੀਲ ਦੇਖੋ ਤੁਸੀਂ, ਮਤਲਬ ਕੋਈ ਸਕ੍ਰੈਚ ਨਹੀਂ ਅਲੋਏ ਵੀਲ ਤੇ, ਕੋਈ ਪੇਂਟ ਨਹੀਂ ਹੋਇਆ ਹੋਇਆ, ਬਿਲਕੁਲ ਸਾਫ਼। ਟਾਇਰ ਤਕਰੀਬਨ 70-80%। ਤੇ ਗੱਲ ਕਰਾਂਗੇ ਰਾਈਟ ਸਾਈਡ ਦੀ। ਰਾਈਟ ਸਾਈਡ ਤੇ ਤੁਸੀਂ ਦੇਖ ਰਹੇ ਹੋ, ਲਗਭਗ ਰਾਈਟ ਸਾਈਡ ਪੂਰੀ ਦੀ ਪੂਰੀ ਓਰੀਜਨਲ ਹੈ। ਜਿਹੜੇ ਇਹ ਆਟੋ ਫੋਲਡਿੰਗ ਗਲਾਸ ਲੱਗੇ ਹੋਏ ਨੇ ਇਹਦੇ ਸਾਈਡ, ਦੇਖੋ, 2010 ਮਾਡਲ ਦੇ ਵਿੱਚ ਕਿਸੇ ਗੱਡੀ 'ਚ ਲਗਭਗ ਇਹ ਚੀਜ਼ਾਂ ਨਹੀਂ ਆਉਂਦੀਆਂ ਸੀ। ਸਾਈਡ ਇੰਡੀਕੇਟਰ ਹੈ ਮਿਰਰ ਦੇ ਵਿੱਚ ਤੇ ਆਟੋ ਫੋਲਡਿੰਗ ਗਲਾਸ ਨੇਗੇ। ਪੂਰੀ ਦੀ ਪੂਰੀ ਸਾਈਡ ਮਤਲਬ ਪੂਰੀ ਟੌਪ ਦੀ ਆ। ਤੇ ਬੈਕ ਤੇ ਜਾਵਾਂਗੇ ਤਾਂ ਬੈਕ ਦੇ ਉੱਤੇ ਤੁਸੀਂ ਦੇਖੋਗੇ, ਇਹ ਹੈਗਾ ਡੀਜ਼ਲ ਵਰਜਨ ਜੈਗੁਆਰ ਦਾ ਤੇ XF model ਦੇ ਵਿੱਚ S variant ਦੇ ਵਿੱਚ ਗੱਡੀ ਆ ਇਹ। ਤੇ ਆਪਣਾ ਚੀਤੇ ਦਾ ਨਿਸ਼ਾਨ ਪਿੱਛੇ ਆ, ਪਿੱਛੇ ਕਰੋਮ ਵਾਲੀ ਫੱਟੀ ਆ ਗਈ ਤੇ ਬੈਕ ਸੈਂਸਰ ਆ ਗਏ। ਤੇ ਦੇਖੋ, ਮਤਲਬ ਗੱਡੀ ਨੂੰ ਵਧੀਆ ਬਣਾਉਣ ਵਾਲੀ ਚੀਜ਼ ਹੈ ਦੋ ਸਲੈਂਸਰ। ਦੇਖੋ, ਕਿਆ ਬਾਤ ਹੈ। ਦੇਖੋ, ਦੋ ਸਲੈਂਸਰ ਇਹਦੀ ਪਾਵਰ ਨੂੰ ਇਹ ਦੱਸ ਰਹੇ ਨੇ ਵੀ ਗੱਡੀ ਦੀ ਪਾਵਰ ਕੀ ਆ। ਪਾਵਰ ਵੀ ਤੁਹਾਨੂੰ ਦਿਖਾਵਾਂਗੇ। ਡੀਫੋਗਰ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਤੇ ਸਟਾਈਲਿਸ਼ ਐਂਟੀਨਾ ਪਿੱਛੋਂ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣਾ ਲੱਗ ਰਿਹਾ ਗੱਡੀ ਦੇ ਵਿੱਚ। ਤੇ ਰਾਈਟ ਸਾਈਡ ਵੀ ਪੂਰੀ, ਮਤਲਬ ਪੂਰੀ ਕਲੀਨ ਕਾਰ ਹੈ। ਰਾਈਟ ਲੈਫਟ ਦੋਨੇ ਪਾਸੇ ਤੁਸੀਂ ਦੇਖੋਗੇ ਤਾਂ ਪੂਰੀ ਕਲੀਨ ਕਾਰ ਹੈ। ਆਪਾਂ ਫਰੰਟ ਤੱਕ ਤੁਹਾਨੂੰ ਇਧਰੋਂ ਦਿਖਾਉਂਦੇ ਹਾਂ। ਤੇ ਅਲਾਈ ਵੀਲ ਵਗੈਰਾ ਉਦਾਂ ਹੀ ਜਿਵੇਂ ਤੁਹਾਨੂੰ ਦੱਸਿਆ ਗਿਆ। ਤੇ ਫਰੰਟ ਟਾਇਰ ਲਗਭਗ 80% ਨੇ ਔਰ ਬੈਕ ਟਾਇਰ ਜਿਹੜੇ ਹੈਗੇ ਨੇ ਉਹ ਤਕਰੀਬਨ 50 ਤੋਂ 60% ਨੇ। ਤੇ ਲੈਫਟ ਸਾਈਡ ਦੀ ਲੁੱਕ ਵੀ ਤੁਸੀਂ ਦੇਖ ਲਓ, ਬਹੁਤ ਸੋਹਣੀ ਲੱਗ ਰਹੀ ਹੈ ਕਾਰ। ਤੇ ਗੱਲ ਕਰਾਂਗੇ ਛੱਤ ਦੀ। ਤੇ ਫਰੰਟ ਸ਼ੀਸ਼ਾ ਤੁਹਾਨੂੰ ਦੱਸ ਦਿੱਤਾ, ਛੱਤ ਇਹਦੀ ਓਰੀਜਨਲ ਹੈ। ਤੇ ਜਿਹੜਾ ਇਹਦਾ ਸਨਰੂਫ ਹੈ, ਇਹਦੇ ਵਿੱਚ ਕੁਝ ਫਾਲਟ ਪੈ ਗਿਆ ਤਾਂ ਇਹ ਫਿਲਹਾਲ ਇਹ ਬੰਦ ਹੈਗਾ, ਮਤਲਬ ਵੀਡੀਓ ਬਣਨ ਤੱਕ ਤੁਸੀਂ ਦੇਖ ਰਹੇ ਹੋ। ਤਾਂ ਮਤਲਬ ਇਸ ਤਰ੍ਹਾਂ ਦੀ ਰਿਪੋਰਟ ਤੁਹਾਨੂੰ ਕਿੱਦਾਂ ਲੱਗਦੀ ਆ, ਵਧੀਆ ਲੱਗਦੀ ਆ ਤਾਂ ਤੁਸੀਂ ਇੱਕ ਵਾਰੀ ਐਪਰੀਸ਼ੀਏਟ ਜ਼ਰੂਰ ਕਰਿਓ, ਕਮੈਂਟ ਕਰਕੇ ਸਾਨੂੰ ਦੱਸਿਓ ਵੀ ਇਦਾਂ ਦੀ ਰਿਪੋਰਟ ਤੁਹਾਨੂੰ ਕਿਵੇਂ ਲੱਗਦੀ ਹੈ ਜਿਵੇਂ ਅਸੀਂ ਦੇ ਰਹੇ ਹਾਂ ਤੁਹਾਨੂੰ। ਤੇ ਆਹ ਦੇਖੋ, ਅੰਦਰਲੇ ਸਟਿੱਕਰ ਤੁਸੀਂ ਦੇਖ ਰਹੇ ਹੋ, ਸਾਰੇ ਹਾਲੇ ਤੱਕ ਨਾਲ ਦੇ ਹੀ ਨੇ। ਸੀਟਾਂ ਇਲੈਕਟ੍ਰੋਨਿਕ ਸੀਟਾਂ ਨੇਗੀਆਂ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਤਾਂ ਕਹਿਣ ਦੀ ਲੋੜ ਹੀ ਹੈ ਨਹੀਂ। ਤੇ ਜਿਹੜੇ ਇਹਦੀਆਂ ਏਸੀ ਵਿੰਡੋਜ਼ ਨੇਗੀਆਂ, ਉਹ ਜਦੋਂ ਆਪਾਂ ਸਟਾਰਟ ਕਰਦੇ ਹਾਂ, ਇਹ ਆਪਣੇ ਆਪ ਓਪਨ ਹੋ ਜਾਂਦੀਆਂ ਨੇ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਦੇਖਿਓ, ਏਸੀ ਵਿੰਡੋਜ਼ ਆਪਣੇ ਆਪ ਓਪਨ ਹੋਣਗੀਆਂ, ਹੋ ਗਈਆਂ ਜੀ। ਤੇ ਇੱਕ ਸ਼ਾਟ ਤੁਹਾਨੂੰ ਹੋਰ ਦਿਖਾਉਂਦੇ ਆ ਇਹਦਾ ਗੇਅਰ ਲੀਵਰ। ਲਓ ਜੀ, ਆਹ ਦੇਖੋ ਜੀ, ਮਤਲਬ ਇਹ ਹੈ ਜੈਗੁਆਰ ਦਾ ਮਤਲਬ ਬਸ ਫੰਕਸ਼ਨ, ਬਸ ਨਜ਼ਾਰਾ ਲਿਆਉਂਦੇ ਨੇ। ਤੇ ਇਹ ਗੇਅਰ ਲੀਵਰ ਆ ਗਿਆ ਜੀ, ਬ੍ਰੇਕ ਆ ਗਏ ਜੀ, ਹੈਂਡ ਬ੍ਰੇਕ ਆ ਗਏ। ਤੇ ਅੰਦਰੋਂ ਇੰਟੀਰੀਅਰ ਪੂਰਾ ਸਾਫ਼ ਆ ਗੱਡੀ ਦਾ, ਲੇਕਿਨ ਕੁਝ ਜਗ੍ਹਾ ਦੇ ਉੱਪਰ ਜਿਵੇਂ ਸੁੱਕਣ ਕਰਕੇ ਕੁਛ ਨਾ ਕੁਛ ਖਰਾਬੀ, ਜਿਵੇਂ ਸੀਟਾਂ ਦੇ ਇਹ ਚੀਜ਼ਾਂ ਨਾ ਥੋੜ੍ਹੀਆਂ ਤੇੜਾਂ ਆ ਚੁੱਕੀਆਂ ਨੇਗੀਆਂ, ਹੈ ਨਾਲ ਦੀਆਂ ਹੀ ਵੈਂਟੀਲੇਟਰ ਸੀਟਾਂ ਨੇਗੀਆਂ ਔਰ ਲੈਦਰ, ਪਿਓਰ ਲੈਦਰ ਦੇ ਬਣੇ ਹੋਏ ਸੀਟ ਕਵਰ। ਤੇ ਗੱਡੀ ਚੱਲੀ ਹੈ 84,000 ਕਿਲੋਮੀਟਰ। ਸਟੀਅਰਿੰਗ ਐਡਜਸਟਮੈਂਟ ਦੇਖੋ, ਜੇ ਤੁਸੀਂ ਅੱਗੇ ਪਿੱਛੇ ਕਰਨੀ ਹੈ ਸਟੀਅਰਿੰਗ ਦੀ ਐਡਜਸਟਮੈਂਟ, ਤਾਂ ਮਤਲਬ ਇਹ ਬਟਨ ਲੱਗਿਆ ਹੋਇਆ ਹੈਗਾ, ਤੁਸੀਂ ਦੇਖ ਰਹੇ ਹੋ, ਬਹੁਤ ਵਧੀਆ ਫੰਕਸ਼ਨ ਹੈ ਇਹ ਵੀ। ਤੇ ਮੈਂ ਪਹਿਲੀ ਗੱਡੀ 'ਚ ਦੇਖ ਰਿਹਾ ਇਸ ਤਰ੍ਹਾਂ ਦਾ ਫੰਕਸ਼ਨ, ਉਹ ਵੀ 2010 ਮਾਡਲ ਦੇ ਵਿੱਚ। ਪਿਲਰਸ ਦੇ ਵਿੱਚ ਵੀ ਏਅਰ ਬੈਗ ਹੈਗੇ ਨੇ ਤੇ ਸੀਟਾਂ ਦੇ ਵਿੱਚ ਵੀ ਏਅਰ ਬੈਗ ਹੈਗੇ ਨੇ। ਲਗਭਗ ਮੈਨੂੰ ਲੱਗਦਾ ਦੋ ਆਪਣੇ ਡੈਸ਼ਬੋਰਡ 'ਚ ਏਅਰ ਬੈਗ ਹੈਗੇ ਨੇ। ਤੇ ਕੋਈ ਵੀ ਆਹ ਦੇਖੋ, ਇੱਕ ਮਿੰਟ, ਇੱਕ ਹੋਰ ਛੋਟਾ ਜਿਹਾ ਫੰਕਸ਼ਨ ਤੁਹਾਨੂੰ ਦਿਖਾਉਣਾ। ਇਹਦਾ ਡੈਸ਼ਬੋਰਡ ਤੁਸੀਂ ਜਲਦੀ ਲੱਭ ਨਹੀਂ ਸਕਦੇ ਹੈਗੇ ਵੀ ਕਿੱਥੋਂ ਖੁੱਲ੍ਹਦਾ। ਲਓ ਜੀ, ਇਹ ਚੀਜ਼ ਹੈ ਤੇ ਇਹ ਫੰਕਸ਼ਨ ਹੈਗਾ। LEDs ਵਗੈਰਾ ਲੱਗੀਆਂ ਹੋਈਆਂ ਨੇਗੀਆਂ, ਇਹ ਤੁਸੀਂ ਦੇਖ ਰਹੇ ਹੋ LED ਲੱਗੀ ਹੋਈ ਹੈ। ਤੇ ਪਿੱਛੇ ਵੀ ਤੁਹਾਨੂੰ ਦਿਖਾਉਂਦਾ ਸਟੀਅਰਿੰਗ ਕੰਟਰੋਲ ਹੈ ਨਾ, ਸਟੀਅਰਿੰਗ ਕੰਟਰੋਲ ਔਰ ਕਰੂਜ਼ ਸਿਸਟਮ ਸਾਰਾ ਕੁਝ ਇਹਦੇ ਗੱਡੀ ਦੇ ਵਿੱਚ ਹੈਗਾ। ਪਿੱਛੋਂ ਤੁਸੀਂ ਦੇਖ ਰਹੇ ਹੋ ਤਾਂ ਦੋ LEDs ਪਿੱਛੇ ਤੁਹਾਨੂੰ ਹੈਡਰੈਸਟ ਦੇ ਵਿੱਚ ਮਿਲਣਗੀਆਂ। ਤੇ ਸਾਊਂਡ ਸਿਸਟਮ ਬਹੁਤ ਵਧੀਆ, ਸਾਊਂਡ ਸਿਸਟਮ ਪੂਰਾ ਵਧੀਆ। ਹੁਣ ਤੁਹਾਨੂੰ ਇੰਜਨ ਖੋਲ੍ਹ ਕੇ ਤੁਹਾਨੂੰ ਇੱਕ ਵਾਰੀ ਨਿਗਾਹ ਮਰਵਾ ਦਿੰਦੇ ਆ। ਇੰਜਨ ਖੋਲ੍ਹ ਕੇ ਵੀ ਤੁਸੀਂ ਇੱਕ ਵਾਰੀ ਦੇਖ ਲਓ ਵੀ ਗੱਡੀ ਕਿੱਦਾਂ। ਲਓ ਜੀ, ਇਹ ਖੁੱਲ੍ਹ ਗਿਆ ਜੀ ਬੋਨਟ। ਬੋਨਟ ਮਤਲਬ ਸ਼ੌਕਰ ਲੱਗੇ ਹੋਏ ਨੇ, ਆਰਾਮ ਨਾਲ ਖੁੱਲ੍ਹਦਾ, ਕੋਈ ਦਿੱਕਤ ਨਹੀਂ ਆਉਂਦੀ। ਔਰ ਇੰਜਨ ਪਿਆ ਪੂਰਾ ਸਾਫ਼, ਮਤਲਬ ਕੋਈ ਲੀਕੇਜ ਨਹੀਂ। ਤੁਸੀਂ ਆਹ ਦੇਖੋ ਵੀ ਜਾਲੇ ਵੀ ਲੱਗੇ ਪਏ ਨੇ, ਕੋਈ ਸਫਾਈ ਵੀ ਨਹੀਂ ਕਰੀ ਅਸੀਂ ਨੇ, ਜਾਲੇ ਲੱਗੇ ਪਏ ਨੇ ਵਿੱਚ। ਮਤਲਬ ਕਿਸੇ ਤਰ੍ਹਾਂ ਦੀ ਕੋਈ ਗੱਡੀ ਦੇ ਵਿੱਚ ਇਸ ਤਰ੍ਹਾਂ ਦੀ ਕਮੀ ਪੇਸ਼ੀ ਨਹੀਂ ਹੈਗੀ, ਨਾ ਮਕੈਨੀਕਲ ਨਾ ਬਾਡੀ ਲਾਈਨ ਦੀ। ਤੇ ਆਪਾਂ ਹੁਣ ਤੁਹਾਨੂੰ ਡਰਾਈਵ ਕਰਕੇ ਦਿਖਾਵਾਂਗੇ, ਤੁਹਾਨੂੰ ਐਂ ਲੱਗੂ ਵੀ ਅਸੀਂ ਆਪ ਹੀ ਡਰਾਈਵ ਕਰ ਰਹੇ ਹਾਂ। ਮਤਲਬ ਗੱਡੀ ਕਿਵੇਂ ਚੱਲਦੀ ਆ, ਕਿੰਨੀ ਕੁ ਸਪੀਡ ਹੈ ਇਹਦੀ, ਉਹ ਸਾਰਾ ਤੁਹਾਨੂੰ ਹੁਣ ਗੱਡੀ ਦੇ ਵਿੱਚ ਬਹਿ ਕੇ ਆਪਾਂ ਥੋੜ੍ਹਾ ਜਿਹਾ ਗੇੜਾ ਦੇ ਕੇ ਦਿਖਾਵਾਂਗੇ। ਹਾਂਜੀ, ਗੱਡੀ ਸਟਾਰਟ ਹੋ ਚੁੱਕੀ ਹੈ। ਆਹ ਫੰਕਸ਼ਨ ਆਪਾਂ ਜਿਹੜੇ ਹੈਗੇ ਨੇ ਦੇਖੋ, ਇਹ ਵੀ ਵਧੀਆ ਨੇ ਹਨਾ, ਲਾਈਟਿੰਗ ਵਗੈਰਾ ਚੰਗੀ ਹੈ, ਮਤਲਬ ਹਰ ਚੀਜ਼ ਫਿੰਗਰ ਟੱਚ ਨਾਲ ਹੀ ਸਾਰਾ ਕੁਝ ਚੱਲ ਰਿਹਾ। ਇੱਥੇ ਮਾਈਕ ਵੀ ਦਿੱਤੇ ਨੇ ਦੋ, ਤੁਸੀਂ ਬਲੂਟੁੱਥ ਤੇ ਗੱਲ ਕਰਨੀ ਆ ਕਿਸੇ ਨਾਲ। ਤੇ ਆਪਾਂ ਹੁਣ ਇਹਦੇ ਦੇਖੋ ਡਰਾਈਵ ਮੋਡ ਤੇ ਸਪੋਰਟਸ ਮੋਡ ਦੋ ਦਿੱਤੇ ਹੋਏ ਨੇ। ਜੇ ਜ਼ਿਆਦਾ ਤੁਸੀਂ ਫਾਸਟ ਚੱਲਣਾ ਚਾਹੁੰਦੇ ਤਾਂ ਸਪੋਰਟਸ ਮੋਡ ਤੇ ਚੱਲ ਪਓ, ਨਹੀਂ ਆਪਣਾ ਤਾਂ ਡਰਾਈਵ ਮੋਡ ਦੀ ਆਰਾਮ ਵਾਲੀ ਆਪਾਂ ਤਾਂ। ਤੇ ਗੱਡੀ ਆਪਾਂ ਮੋੜ ਲੈਂਦੇ ਹਾਂ, ਹੁਣ ਹਾਈਵੇ ਤੇ ਚਾੜ੍ਹ ਕੇ ਦੇਖਾਂਗੇ ਇਹਨੂੰ ਵੀ ਕਿੱਦਾਂ ਚੜ੍ਹਦੀ ਆ, ਕਿੰਨੀ ਸਪੀਡ ਕਿੰਨੇ ਟਾਈਮ 'ਚ ਫੜ ਲੈਂਦੀ ਆ। ਪਹਿਲਾਂ ਤੁਹਾਨੂੰ ਮੀਟਰ ਤੇ ਦਿਖਾਵਾਂਗੇ ਜ਼ੀਰੋ ਸਪੀਡ, ਤੇ ਫਿਰ ਤੁਹਾਨੂੰ ਦਿਖਾਵਾਂਗੇ, ਤੁਸੀਂ ਦੇਖ ਲਓ ਵੀ ਕਿੰਨੇ ਸੈਕਿੰਡ ਦੇ ਵਿੱਚ ਕਿੱਥੇ ਚੜ੍ਹਦੀ ਹੈ। ਸੀਟ ਬੈਲਟ ਪਹਿਲਾਂ ਲਾ ਲਈਏ, ਬਹੁਤ ਜ਼ਰੂਰੀ ਹੈ, ਸੇਫਟੀ ਫੀਚਰ ਹੈ। ਇਸ ਟਾਈਮ ਆਪਾਂ ਖੜ੍ਹੇ ਹਾਂ ਰੋਡ ਦੇ ਉੱਪਰ ਤੇ ਹਾਈਵੇ ਆ ਇਹ ਆਪਣਾ ਅਮਰਗੜ੍ਹ ਵਾਲਾ, ਮਲੇਰਕੋਟਲੇ ਨੂੰ ਜਾ ਰਿਹਾ। ਆਪਾਂ ਕੋਸ਼ਿਸ਼ ਕਰਾਂਗੇ ਵੀ ਜਿੰਨਾ ਕੁ ਸੇਫਟੀ ਨਾਲ ਆਪਾਂ ਵਧੀਆ ਤਰੀਕੇ ਨਾਲ ਤੁਹਾਨੂੰ ਗੱਡੀ ਦੇ ਡਰਾਈਵਿੰਗ ਆਪਾਂ ਦੱਸ ਸਕੀਏ। ਗੱਡੀ 'ਚ ਆਵਾਜ਼ ਵੂਜ ਤਾਂ ਕੋਈ ਹੈ ਨਹੀਂ, ਤੁਸੀਂ ਸੁਣ ਰਹੇ ਹੋ। ਤੇ ਆਪਾਂ ਹੁਣ ਥੋੜ੍ਹਾ ਜਿਹਾ ਇਹਨੂੰ ਭਜਾਵਾਂਗੇ, ਹੁਣ ਤੋਰ ਲਈ ਆਪਾਂ ਗੱਡੀ, ਜਾਣੀ ਰਨਵੇ ਤੇ ਜਹਾਜ਼ ਚੜ੍ਹ ਚੁੱਕਿਆ। ਤੇ ਹੁਣ ਆਪਾਂ ਇਹਨੂੰ ਇੱਕ ਵਾਰੀ, ਲਓ ਜੀ, ਹੁਣ ਜ਼ੀਰੋ ਤੋਂ ਆਪਾਂ ਸਟਾਰਟ ਹੋਏ ਹਾਂ, ਤੁਹਾਨੂੰ ਦਿਖਾਉਂਦੇ ਹਾਂ ਵੀ ਕਿੰਨੀ ਜਲਦੀ ਇਹ, ਲਓ ਜੀ, 100 ਤੋਂ ਉੱਪਰ ਜਾ ਚੁੱਕੀ ਹੈ ਜੀ। ਇਹ ਕਿੰਨੇ ਸੈਕਿੰਡ 'ਚ ਚੜ੍ਹੀ ਹੈ ਤੁਸੀਂ ਇਹ ਦੇਖ ਲਓ। ਮਤਲਬ ਟ੍ਰੈਫਿਕ ਹੈਗਾ ਸਾਹਮਣੇ, ਆਪਾਂ ਨੂੰ ਸੇਫਟੀ ਵੀ ਰੱਖਣੀ ਪਊਗੀ। ਤੇ ਮੇਰੇ ਖਿਆਲ ਨਾਲ ਇਕਬਾਲ 4-5 ਸਕਿੰਟ ਹੀ ਲੱਗੇ ਹੋਣਗੇ ਮੈਨੂੰ ਲੱਗਦਾ, ਹਨਾ? ਹਾਂ, ਤੁਸੀਂ ਕਮੈਂਟ ਕਰਕੇ ਦੱਸਿਓ ਕਿੰਨੇ ਸੈਕਿੰਡ ਦੇ ਵਿੱਚ ਚੜ੍ਹੀ ਗੱਡੀ, ਹਨਾ? ਲਓ ਜੀ, ਦੁਬਾਰਾ ਵੀ ਤੁਹਾਨੂੰ ਚਾੜ੍ਹ ਕੇ ਦਿਖਾ ਦਿੰਦੇ ਹਾਂ। ਲਓ ਜੀ, ਹੁਣ ਆਪਾਂ 20 ਤੋਂ ਚੱਲੇ ਸੀਗੇ, ਇਹ 100 ਤੇ ਪਹੁੰਚ ਚੁੱਕੀ ਹੈ।
ਜਾਣੀ ਸਪੀਡ ਤਾਂ ਇੰਨੀ ਆ ਬਈ ਤੁਸੀਂ ਮਤਲਬ ਸਵੈਗ ਆਪਾਂ ਕਹਿੰਦੇ, ਸਵੈਗ ਵਾਲੀ ਗੱਲ ਹੈ, ਸਵੈਗ ਆ ਪੂਰਾ ਤੇ ਬਹੁਤ ਨਸ਼ਾ ਹੈਗਾ। ਤੇ ਗੱਡੀ ਪੂਰੀ ਮਤਲਬ ਓਕੇ ਆ। ਗੱਡੀ 'ਚ ਕੋਈ ਕਿਸੇ ਤਰ੍ਹਾਂ ਦਾ ਵੀ ਕਿਸੇ ਵੀ ਮਕੈਨੀਕਲ, ਕੱਲਾ ਸਨਰੂਫ ਨੂੰ ਛੱਡ ਕੇ ਗੱਡੀ 'ਚ ਕਿਸੇ ਤਰ੍ਹਾਂ ਦਾ ਕੋਈ ਫਾਲਟ ਹੈ ਨਹੀਂ ਤੇ ਬਿਲਕੁਲ ਓਕੇ ਆ। ਨਿਸ਼ਚਿੰਤ ਹੋ ਕੇ ਤੁਸੀਂ ਇਹ ਗੱਡੀ ਤੇ ਪੈਸੇ ਲਾ ਸਕਦੇ ਹੋ। 12ਵੇਂ ਮਹੀਨੇ ਦੀ ਕਾਰ ਆ ਤੇ NOC ਤੁਹਾਨੂੰ ਨਾਲ ਮਿਲ ਜੂਗੀ, ਬੰਬੇ ਤੋਂ NOC ਆ ਜੂਗੀ ਤੁਹਾਡੇ ਨਾਂ ਦੀ। ਤੇ ਜਿਹੜੇ ਇਹਦੇ ਪੇਪਰ ਨੇ ਉਹ ਸਾਰੇ ਕੰਪਲੀਟ ਨੇ। ਤੇ ਆਪਣਾ ਜੇ ਤੁਸੀਂ ਪੰਜਾਬ ਨੰਬਰ ਲਾਉਣਾ ਚਾਹੁੰਦੇ ਹੋ ਤਾਂ ਇਹ ਤੇ ਲਗਭਗ ਤੁਹਾਨੂੰ ਜਾਣੀ ਮੇਰੇ ਖਿਆਲ ਸਵਾ ਕੁ ਲੱਖ, ਲੱਖ ਤੋਂ 1.25 ਲੱਖ ਰੁਪਈਆ ਤੁਹਾਨੂੰ ਪੇ ਕਰਨਾ ਪਊਗਾ। ਤੇ ਜਿਹੜਾ ਗੱਡੀ ਦਾ ਰੇਟ ਉਹ ਹੈਗਾ, ਉਹ ਤੁਹਾਨੂੰ ਕਿਹਾ ਸੀ ਵੀ ਤੁਹਾਨੂੰ ਵੀਡੀਓ ਦੇ ਲਾਸਟ ਤੇ ਦੱਸਾਂਗੇ। ਬਸ ਇੱਕ ਆਪਾਂ ਲਾਸਟ ਤੁਹਾਡੇ ਨਾਲ ਗੱਲ ਕਰਨੀ ਹੈ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਇਹਦੇ ਰੇਟ ਬਾਰੇ ਗੱਲ ਕਰਾਂਗੇ। ਤੇ ਹੁਣ ਇਹ ਗੱਡੀ ਆਪਾਂ ਆਪਣੇ ਸ਼ੌਂਕ ਲਈ ਵੀ ਰੱਖ ਸਕਦੇ ਹਾਂ, ਭਰਾ ਸਾਡੇ ਜਿਹੜੇ ਘੱਟ ਰੁਪਈਏ ਲਾਉਣਾ ਚਾਹੁੰਦੇ ਨੇ, ਕਿਉਂਕਿ ਗੱਡੀ ਦਾ ਜਿਹੜਾ ਰੇਟ ਹੈ, ਰੇਟ ਅਸੀਂ ਬਹੁਤ ਜਾਇਜ਼ ਰੱਖਿਆ ਹੋਇਆ। ਸਿਰਫ 6 ਲੱਖ ਰੁਪਏ ਦੀ ਗੱਡੀ ਤੁਹਾਨੂੰ ਇਹ ਅਸੀਂ ਦੇਵਾਂਗੇ ਵਿਦ NOC। ਤੇ ਜਿਹੜਾ ਇਹਦਾ ਆਪਣਾ ਇਹਦੀ ਯੂਜ਼ ਕਿੱਥੇ ਹੋਣਾ ਨਾ, ਤੁਹਾਨੂੰ ਇਹ ਗੱਡੀ ਦੋ ਥਾਂ ਤੇ ਤੁਹਾਨੂੰ ਯੂਜ਼ ਹੋ ਸਕਦੀ ਹੈ। ਜਾਂ ਤਾਂ ਜਿਹੜੇ ਸਾਡੇ ਭਰਾ ਨੇ ਜਿਹੜੇ ਚੰਡੀਗੜ੍ਹ ਰਹਿੰਦੇ ਨੇ, ਪੜ੍ਹਦੇ ਨੇ, ਉਹਨਾਂ ਵਾਸਤੇ ਬੈਸਟ ਗੱਡੀ ਹੈ, ਕਿਉਂਕਿ ਥੋੜ੍ਹੇ ਜਿਹੇ ਪੈਸੇ ਲਾ ਕੇ ਤੁਸੀਂ ਇੱਕ ਲਗਜ਼ਰੀ ਬ੍ਰਾਂਡ ਦਾ ਸਵਾਦ ਲੈ ਸਕਦੇ ਹੋ ਪੂਰੀ ਟੌਪ ਦੀ ਗੱਡੀ ਦਾ। ਤੇ ਦੂਸਰਾ ਇਹ ਜਿਹੜੇ ਭਰਾ ਸਾਡੇ ਟੈਕਸੀ ਚਲਾਉਣਾ ਚਾਹੁੰਦੇ ਨੇ ਜਾਂ ਸਟੇਟਸ ਸਿੰਬਲ ਹੈ ਨਾ, ਤਿੰਨ ਤਰ੍ਹਾਂ ਦੇ ਲੋਕ ਇਹਨੂੰ ਯੂਜ਼ ਕਰ ਸਕਦੇ ਨੇ। ਜਾਂ ਸਟੇਟਸ ਸਿੰਬਲ ਹੈ ਕੋਈ ਵੀ, ਹਾਂ ਵੀ ਆਪਾਂ ਸਟੇਟਸ ਦੇ ਹਿਸਾਬ ਨਾਲ ਆਪਾਂ ਨੂੰ ਵੱਡੀ ਗੱਡੀ ਚਾਹੀਦੀ ਹੈ ਪਰ ਆਪਣੇ ਕੋਲ ਬਜਟ ਥੋੜ੍ਹਾ, ਤਾਂ ਤੁਹਾਡੇ ਵਾਸਤੇ ਬੈਸਟ ਗੱਡੀ ਹੈ। ਤੇ ਤੀਸਰਾ ਹੈਗਾ ਵੀ ਜੇ ਤੁਸੀਂ ਟੈਕਸੀ ਚਲਾਉਣਾ, ਮਤਲਬ ਅੱਜ ਕੱਲ੍ਹ ਚੱਲਦਾ ਵੀ ਜਿਵੇਂ ਡੋਲਿਆਂ ਵਾਸਤੇ ਜੈਗੁਆਰ ਬਹੁਤ ਵਧੀਆ ਬੁੱਕ ਹੁੰਦੀ ਹੈ, ਲਗਭਗ ਤੁਹਾਡੇ ਥੋੜ੍ਹੇ ਜਿਹੇ ਪੈਸੇ ਲਾ ਕੇ ਤੁਸੀਂ ਵਧੀਆ ਆਪਦਾ ਇਨਕਮ ਸੋਰਸ ਖੜ੍ਹਾ ਕਰ ਸਕਦੇ ਹੋ। ਕਿਉਂਕਿ ਗੱਡੀ ਦਾ ਜਿਹੜਾ ਬਜਟ 6 ਲੱਖ ਰੁਪਈਆ, 6 ਲੱਖ ਤੁਸੀਂ ਜਿਵੇਂ ਹੁਣ ਆਪਾਂ ਕਹਿੰਦੇ ਬਲੈਕ ਕਲਰ ਦੇ ਕਿਵੇਂ ਚਲਾਈਏ ਜੀ, ਤੁਹਾਨੂੰ ਅਸੀਂ ਨੰਬਰ ਦੇ ਸਕਦੇ ਹਾਂ ਉਹ ਬੰਦੇ ਦਾ ਜਿਹੜਾ ਇਹਨੂੰ ਮਤਲਬ ਅੱਜ ਕੱਲ੍ਹ ਚੱਲਦਾ ਵੀ ਸਟਿੱਕਰ ਲਾ ਦਿੰਦੇ ਨੇ, ਮਤਲਬ ਕੋਈ ਜੱਜ ਹੀ ਨਹੀਂ ਕਰ ਸਕਦਾ, ਗ੍ਰਾਫਿਕ ਲਾ ਕੇ ਉਹਨੂੰ ਜਾਣੀ ਐਂ ਲਾ ਲਓ ਵੀ ਇਹਨੂੰ ਬਿਲਕੁਲ ਵਾਈਟ ਕਰ ਦੇਣਗੇ ਬਲੈਕ ਤੋਂ, ਤੇ ਨੀਚੇ ਓਰੀਜਨਲ ਕਲਰ ਹੀ ਰਹੂਗਾ, ਜਦੋਂ ਮਰਜ਼ੀ ਉਹਨੂੰ ਉਤਾਰ ਦਿਓ। ਤੇ ਇਸ ਤਰ੍ਹਾਂ ਦੇ ਕੰਮ 'ਚ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ ਤੇ ਵਧੀਆ ਆਮਦਨ ਲਗਭਗ ਐ ਮੰਨੋ ਵੀ ਆਹ ਹੁਣ ਅੱਗੇ ਵਿਆਹਾਂ ਦਾ ਸੀਜ਼ਨ ਚੱਲਣ ਵਾਲਾ, ਤੁਹਾਡੇ ਵਾਸਤੇ ਬੈਸਟ ਕਾਰ ਹੈ, ਕਿਉਂਕਿ ਸਾਡੇ ਏਰੀਏ 'ਚ ਤਾਂ ਇੱਕ ਅੱਧੀ ਗੱਡੀ ਹੋਣੀ ਆ, ਤੁਹਾਨੂੰ ਦੱਸੀਏ ਜੇ ਲਾਈਏ ਤਾਂ। ਮਤਲਬ ਜੇ ਕੋਈ ਭਰਾ ਸਾਡਾ ਇੱਦਾਂ ਦਾ ਕੰਮ ਵੀ ਕਰਨਾ ਚਾਹੁੰਦਾ ਤਾਂ ਇਹ ਗੱਡੀ ਤੋਂ ਕਰ ਸਕਦਾ ਗਾ। ਪਰ ਕਰ ਲਿਓ ਫੋਨ ਜਲਦੀ, ਕਿਉਂਕਿ ਗੱਡੀ ਜਲਦੀ ਵਿਕ ਜਾਣੀ ਹੈ। ਵੀਡੀਓ ਪੈਂਦੇ ਸਾਰ ਜਿਹਨੂੰ ਲੋੜ ਹੈ ਫਟਾਫਟ ਕਾਲ ਕਰਕੇ ਸਾਡੇ ਨਾਲ ਸੰਪਰਕ ਕਰਕੇ ਗੱਡੀ ਬੁੱਕ ਕਰ ਸਕਦੇ ਹੋ ਤੇ ਨਿਸ਼ਚਿੰਤ ਹੋ ਕੇ ਗੱਡੀ ਲੈ ਕੇ ਜਾਓ। ਬਹੁਤ ਵਧੀਆ ਕਾਰ ਹੈ। ਬਹੁਤ ਸੋਹਣੇ ਸੋਹਣੀਆਂ ਵੀਡੀਓ ਅਸੀਂ ਇਸੇ ਤਰ੍ਹਾਂ ਦੀ ਮਤਲਬ ਪਾਉਂਦੇ ਰਹਿੰਦੇ ਹਾਂ, ਪਰ ਇੰਨਾ ਟਾਈਮ ਨਹੀਂ ਮਿਲਦਾ ਵੀ ਆਪਾਂ ਇੰਨੀ ਰਿਵਿਊ ਰਿਪੋਰਟ ਬਣਾਈਏ। ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰਕੇ ਰੱਖੋ ਤੇ ਪੇਜ ਨੂੰ ਫੋਲੋ ਕਰਕੇ ਰੱਖੋ। ਮਿਲਦੇ ਹਾਂ ਜੀ ਫਿਰ, ਕੋਈ ਗੱਲ ਨਹੀਂ, ਤੁਹਾਡੇ ਇੰਤਜ਼ਾਰ 'ਚ ਬੈਠੇ ਹਾਂ। ਆਪਣੇ ਬ੍ਰਾਂਚ ਅਮਰਗੜ੍ਹ ਦੇ ਨੀਚੇ ਦਿੱਤੇ ਨੰਬਰਾਂ 'ਤੇ ਕਾਲ ਕਰਕੇ ਤੁਸੀਂ ਸੰਪਰਕ ਕਰ ਲਿਓ ਜ਼ਿਆਦਾ ਡਿਟੇਲ ਲੈਣ ਲਈ। ਸਤਿ ਸ਼੍ਰੀ ਅਕਾਲ ਜੀ।